ਜਿਹੜੀ ਗੱਡੀ ਸੱਜਣੋ ਤੁਸੀਂ ਆਹ ਸਕਰੀਨ ਦੇ ਉੱਤੇ ਦੇਖੀ ਜਾਂਦੇ ਨਾ, ਤੁਸੀਂ ਕਿਤੇ ਦੇਖੀ ਨਹੀਂ ਹੋਣੀ। ਇਹ ਗੱਡੀ ਹੈ ਜੀ ਕੈਡੀਲੈਕ। ਜਿਵੇਂ ਸਾਬੀ ਭਿੰਦਰ ਦਾ ਗਾਣਾ ਨਹੀਂ ਆਇਆ, ਕਾਲੀ ਕੈਡੀਲੈਕ ਵਿੱਚ ਰੱਖਦਾ ਗੱਭਰੂ ਅਸਲਾ ਨਹੀਂ, ਉਹ ਗੱਡੀ ਹੈ ਇਹ ਕੈਡੀਲੈਕ। ਤੇ ਬੌਨਟ ਤੋਂ ਮਿੱਤਰੋ ਜੱਜ ਕਰ ਸਕਦੇ ਹੋ ਤੁਸੀਂ ਵੀ ਸਾਈਜ਼ ਇਹਦਾ ਕਿੱਡਾ ਹੋਊਗਾ। V8 engine ਦੇ ਵਿੱਚ ਆ ਮਿੱਤਰੋ, 8 ਸਿਲੰਡਰ ਦਾ ਇੰਜਨ ਆ। ਬਾਕੀ ਸੀਸਿਆਂ ਦੇ ਉੱਤੇ ਵੀ ਕ੍ਰੋਮ ਦੇਖੋ ਚੜੀ ਵੀ। ਤੇ 1992 ਦਾ ਮਾਡਲ ਆ ਮਿੱਤਰੋ। ਪਹਿਲਾਂ ਤਾਂ ਸੀਟਾਂ ਚੈੱਕ ਕਰੋ, ਜਿਹੇ ਜਿਹੇ ਮਹਿੰਗੇ ਸੋਫੇ ਆ ਤੇ ਉਹੋ ਜਿਹੀਆਂ ਸੀਟਾਂ ਮਿੱਤਰੋ, ਗੱਲਬਾਤ ਜਿਵੇਂ ਕਹੀਏ ਸੇਮ ਹੀ ਆ। ਬਾਹਲੀਆਂ ਸੋਹਣੀਆਂ ਸੀਟਾਂ ਨੇ। ਬਾਕੀ ਸੀਟਾਂ ਦੇ ਵਿੱਚ ਵੀ ਫੰਕਸ਼ਨ ਬਹੁਤ ਜ਼ਿਆਦੇ ਨੇ। ਤੇ ਗੱਡੀ ਦੀ ਜੇ ਗੱਲ ਕਰੀਏ ਮਿੱਤਰੋ ਲੰਬਾਈ ਦੀ, ਲੰਬੀ ਬਹੁਤ ਜ਼ਿਆਦੇ ਆ। ਤੇ ਬਾਕੀ ਕ੍ਰੋਮ ਆ ਨਾ ਜਿਹੜੀ ਲੱਗੀ ਤੇ ਉਹ ਸਿਰੇ ਹੀ ਕਰਿਆ ਪਿਆ। ਬਾਕੀ ਆ ਦੇਖੋ ਮਿੱਤਰੋ, ਕਿਆ ਬਾਤ ਆ, ਪਿੱਛੇ ਵਾਲੀਆਂ ਹੈਡਲਾਈਟਾਂ ਤੋਂ ਲਾ ਕੇ 57 ਲੀਟਰ V8 ਤੁਹਾਨੂੰ ਦੱਸ ਹੀ ਦਿੱਤਾ ਮਿੱਤਰੋ ਇੰਜਣ ਦੇ ਵਿੱਚ ਆ। 1992 ਦਾ ਮਾਡਲ ਆ ਤੇ ਕਿਸੇ ਵੀਰ ਦੀ ਹਜੇ ਵੀ ਇਹ ਸਾਂਭ ਕੇ ਰੱਖੀ ਹੋਈ ਆ। PB 13 number ਦੇ ਵਿੱਚ ਆ ਜੀ। ਤੇ ਸਟੀਅਰਿੰਗ ਵੀ, ਇੱਕ ਗੱਲ ਹੋਰ ਦੱਸ ਦਈਏ ਤੁਹਾਨੂੰ, ਸਟੀਅਰਿੰਗ ਵੀ ਗੱਡੀ ਦੇ ਮਿੱਤਰੋ ਪੁੱਠੇ ਪਾਸੇ ਆ। ਜੇ ਆਪਾਂ ਇਹ ਗੱਡੀ ਦੇ ਮਿੱਤਰੋ ਫੀਚਰਾਂ ਦੀ ਗੱਲ ਕਰੀਏ, ਫੀਚਰ ਤਾਂ ਬਾਹਲੇ ਨੇ। ਜਿਵੇਂ ਆਹ ਦੇਖੋ ਮਿੱਤਰੋ, ਅਲਾਏ ਦੀ ਥਾਂ ਤੇ ਪਹਿਲਾਂ ਚੱਕੇ ਜਿਹੇ ਆਉਂਦੇ ਹੁੰਦੇ ਸੀ ਤੇ ਪੂਰੇ ਘੈਂਟ ਲੱਗ ਰਹੇ ਨੇ। ਇਹਨਾਂ ਦੇ ਉੱਤੇ ਵੀ ਕ੍ਰੋਮ ਆ, ਜਿਵੇਂ ਕਹੀਏ ਪੂਰੀ ਫੁੱਲ ਚੜੀ ਹੋਈ ਆ। ਕਿਸੇ ਵੀਰ ਨੇ ਜਿਵੇਂ ਕਹੀਏ ਮਿੱਤਰੋ ਰੀਝ ਨਾਲ ਇਹ ਗੱਡੀ ਰੱਖੀ ਆ। ਤੇ ਜੇ ਇਹ ਗੱਡੀਆਂ ਅੱਜ ਦੀ ਘੜੀ ਹੈ ਵੀ ਹੈਗੀਆਂ ਇੰਡੀਆ ਦੇ ਵਿੱਚ, ਤਾਂ ਕਿਸੇ ਰਾਜੇ ਮਹਾਰਾਜੇ ਦੇ ਮਿਊਜ਼ੀਅਮ ਦੇ ਵਿੱਚ ਹੀ ਖੜੀਆਂ ਮਿਲਣਗੀਆਂ ਤੁਹਾਨੂੰ। ਤੇ ਇਹ ਲੁਧਿਆਣੇ ਮਿੱਤਰੋ ਰੈਲੀ ਇੱਕ ਇਵੈਂਟ ਹੋਇਆ ਸੀ, ਉੱਥੇ ਆਪਾਂ ਨੂੰ ਗੱਡੀ ਦੇਖਣ ਨੂੰ ਮਿਲੀ ਹੈ।